ਜ਼ਿੰਦਗੀ ਦਾ ਪਤਾ ਨਹੀਂ ਹੈ ਕਿੱਥੇ ਖਤਮ ਹੋ ਜਾਣੀ ਹੈ ਨਾ, ਤੇ ਆਪਣੇ ਜਿਹੜੇ ਡ੍ਰੀਮਸ ਹੈਗੇ ਆ, ਆਪਾਂ ਨੂੰ ਕੰਮ ਦੇ ਨਾਲ ਨਾਲ ਹੀ ਪੂਰੇ ਕਰਨੇ ਚਾਹੀਦੇ ਆ।
ਹੂੰ
ਬੇਟੇ ਨੇ ਵੀ ਇਨਕਰੇਜ ਕੀਤਾ ਕਿ ਮੰਮਾ, ਤੁਸੀਂ ਕੁਝ ਜੋ ਵੀ ਤੁਹਾਡੇ ਡ੍ਰੀਮਸ ਕੁਝ ਪੈਂਡਿੰਗ ਨੇ ਜਾਂ ਕੁਝ ਤੁਸੀਂ ਕਰਨਾ ਚਾਹੁੰਦੇ ਹੋ, ਕਰੋ। ਫਿਰ ਇਸੇ ਤਰ੍ਹਾਂ ਅਸੀਂ ਬਾਈਕ ਲਈ ਔਰ ਬਾਈਕ ਲੈਣ ਤੋਂ ਬਾਅਦ ਮੈਂ ਇਹ ਪਲਾਨ ਕੀਤਾ ਕਿ ਮੈਂ ਬਾਈਕ ਰਾਈਡ ਕਰੂੰਗੀ। ਆਲ ਇੰਡੀਆ ਰਾਈਡ ਦੇ ਵਿੱਚ ਫਿਰ ਜਦੋਂ ਮੈਂ ਕਸ਼ਮੀਰ ਤੋਂ ਚੱਲ ਕੇ ਕੰਨਿਆਕੁਮਾਰੀ ਪਹੁੰਚੀ, ਔਰ ਬੀਇੰਗ ਅ ਫੀਮੇਲ ਜਾਣਾ, ਉਹ ਵੀ ਇਕੱਲਿਆਂ, ਔਰ ਤੁਹਾਡੇ ਕੋਲ ਇੰਨੀ ਹੈਵੀ ਬਾਈਕ ਹੈ, ਉਹ ਥੋੜ੍ਹਾ ਚੈਲੰਜਿੰਗ ਸੀਗਾ।
ਮੈਂ ਉਹੀ ਹਾਂ ਮੈਂ
ਕੰਨਿਆਕੁਮਾਰੀ ਤੋਂ ਫਿਰ ਵਾਪਸ ਮੈਂ ਰਾਊਂਡ ਟ੍ਰਿਪ ਕੀਤਾ, ਉਹ ਜਿਹੜਾ ਕਿ ਅੱਜ ਤੱਕ ਕਿਸੇ ਕਿਸੇ ਨੇ ਨਹੀਂ ਕੀਤਾ।
ਕਿਸੇ ਨੇ ਨਹੀਂ ਕੀਤਾ।
ਮਤਲਬ ਚੈਲੰਜ, ਮਤਲਬ ਜਦੋਂ ਤੁਸੀਂ ਇੱਕ ਹਾਰਡ ਫੇਜ਼ ਚੋਂ ਨਿਕਲਦੇ ਜੇ ਤੇ ਤੁਹਾਨੂੰ ਅਚੀਵਮੈਂਟ ਵੀ ਤਾਂ ਹੀ ਮਿਲਦੀ ਹੈ।
ਹੂੰ
ਤੁਸੀਂ ਆਪ ਵਿਸ਼ਵਾਸ ਰੱਖ ਕੇ ਕੋਈ ਕੰਮ ਕਰਦੇ ਹੋ ਤੇ ਦੂਸਰੇ ਲੋਕ ਤੁਹਾਡੇ ਨਾਲ ਚੱਲਦੇ ਨੇ, ਉਹ ਤੁਹਾਨੂੰ ਫਿਰ ਹੌਸਲਾ ਹੋਰ ਦਿੰਦੇ ਨੇ।
ਬਿਲਕੁਲ ਠੀਕ ਹੈ।
ਸਪੀਤੀ ਦੇ ਵਿੱਚ ਇਹ ਸਭ ਨੂੰ ਹੀ ਪਤਾ ਹੈ, ਜਿਹੜੇ ਲੋਕੀ ਸਪੀਤੀ ਜਾਣਾ ਚਾਹੁੰਦੇ ਆ ਜਾਂ ਜਿਹੜੇ ਜਾ ਕੇ ਆਏ ਨੇ, ਕਿ Kaza to Manali it's very tough terrain, ਹੈ ਨਾ।
ਹੂੰ ਹੂੰ ਟਫ, ਬਿਲਕੁਲ ਠੀਕ।
ਉਹਦੇ ਵਿੱਚ ਹੈ ਕਿ ਦੋ ਸੌ ਕਿਲੋਮੀਟਰਸ ਆ ਔਰ ਉਹਦੇ ਵਿੱਚ ਤੁਹਾਨੂੰ ਵਾਟਰ ਕ੍ਰੋਸਿੰਗ ਵੀ ਮਿਲਣਗੀਆਂ ਨੀਅਰ ਅਬਾਊਟ ਪੰਜਾਹ।
ਹੂੰ
ਉਸ ਤੋਂ ਬਾਅਦ ਤੁਹਾਨੂੰ ਉੱਥੇ ਦੇ ਹਿਲਸ ਜਿਹੜੇ ਨੇ, ਉਹ ਇੰਨਾ ਕੁ ਰਸਤਾ ਹੈ, ਉਹ ਵੀ ਪੱਥਰਾਂ ਨਾਲ ਭਰਿਆ, ਇੱਕ ਮਿਸਟੇਕ ਔਰ ਤੁਸੀਂ ਖਾਈ ਵਿੱਚ।
ਹੂੰ ਹੂੰ
ਇੰਡੀਆ ਰਾਈਡ ਜਿਹੜੀ ਕੀਤੀ ਸੀ, ਉਹ ਮੈਂ ਆਪਣੇ ਲਈ ਕੀਤੀ ਸੀਗੀ, ਬਟ ਉਹ ਬਾਅਦ ਵਿੱਚ ਪੰਜਾਬ ਦੀ ਇੱਕ ਆਵਾਜ਼ ਬਣ ਗਈ ਕਿ ਹੈ ਨਾ, ਪੰਜਾਬ ਤੋਂ ਇੱਕ ਫੀਮੇਲ ਬਾਈਕਰ ਹੈ, ਜਿਹਨੂੰ ਆਪਾਂ ਪੰਜਾਬੀ ਛਲਾਰੂ ਜੇ ਕਹਿ ਦਿੰਦੇ ਆ, ਹੈ ਨਾ।
ਹਾਂ। ਹੂੰ <laughs>
ਉਹ ਕੋਲੋਂ ਲੰਘਦੇ ਵੀ ਨੇ, ਉਹ ਦੇਖਦੇ ਵੀ ਨੇ, ਹੌਰਨ ਵੀ ਕਰਦੇ ਆ, ਕਈ ਵਾਰੀ ਤੇਜ਼ ਚਲਾਉਂਦੇ ਆ, ਕਿ ਉਹਨਾਂ ਨੂੰ ਇੱਦਾਂ ਲੱਗਦਾ ਕਿ ਇੱਕ ਫੀਮੇਲ ਜਾ ਰਹੀ ਹੈ, ਹੈ ਨਾ, ਲੈ ਵੀ ਮੇਰੇ ਕੋਲ ਵੀ ਬਾਈਕ ਹੈਗੀ, ਮੈਂ ਚਲਾਉਣਾ ਚੰਗੀ ਤਰ੍ਹਾਂ, ਹੈ ਨਾ।
ਹਾਂ ਹਾਂ ਮੈਂ ਚਲਾਉਣਾ।
ਉਹ ਚਲਾਈ ਜਾਣਗੇ, ਚਲਾਈ ਜਾਣਗੇ, ਬਟ ਐਟ the and ਉਹਨਾਂ ਨੂੰ ਲੱਗਦਾ ਹੀ ਲੱਗਦਾ ਬਹੁਤ ਦੂਰ ਜਾਣਾ ਆ, ਚੱਲ ਵੀ ਆਪਾਂ ਹੌਲੀ ਕਰ ਲਈਏ ਹੁਣ।
ਹਾਂ। ਦੇਸ਼ ਦੀ ਨਾਰੀ ਅੱਜ ਦੇ ਸਮੇਂ ਦੇ ਵਿੱਚ ਹਰ ਇੱਕ ਉਹ ਮੁਕਾਮ ਹਾਸਿਲ ਕਰਦੀ ਪਈ ਹੈ ਜਿਹਦੀ ਅੱਜ ਤੋਂ ਕਈ ਸੌ ਸਾਲ ਪਹਿਲਾਂ ਜਾਂ ਕਈ ਸਾਲ ਪਹਿਲਾਂ ਜਿਹੜਾ ਹੈ ਕਿ ਕਿਸੇ ਕਦੀ ਵੀ ਕਿਸੇ ਨੇ ਜਿਹੜਾ ਹੈ ਕਿ ਉਹ ਉਮੀਦ ਨਹੀਂ ਕੀਤੀ ਸੀ। ਅੱਜ ਮੈਂ ਇਹੋ ਜਿਹੀ ਇੱਕ ਕਹਾਣੀ ਲੈ ਕੇ ਜਿਹੜਾ ਹੈ ਕਿ ਉਹ ਤੁਹਾਡੇ 'ਚ ਹਾਜ਼ਰ ਹੋਇਆ ਵਾਂ। ਪ੍ਰਭਮੀਤ ਸਿੰਘ ਮੇਰਾ ਨਾਮ ਹੈ। ਇਸ ਵੇਲੇ ਤੁਸੀਂ ਦੇਖ ਰਹੇ ਹੋ PTC News. ਅਗਲਾ ਚਿਹਰਾ ਮੈਂ ਤੁਹਾਨੂੰ ਇਸ ਵਕਤ ਜਿਹੜਾ ਮੈਂ ਦਿਖਾਵਾਂਗਾ, ਪੰਜਾਬ ਦੇ ਵਿੱਚ ਪੰਜਾਬ ਦੀ ਧੀ ਨੇ ਜਿਹੜਾ ਹੈ ਕਿ ਪੂਰੇ ਹਿੰਦੁਸਤਾਨ ਕੀ ਪੂਰੇ ਵਰਲਡ ਵਿੱਚ ਜਿਹੜਾ ਕਿ ਉਹ ਨਾਂ ਰੌਸ਼ਨ ਕੀਤਾ ਹੈ ਤੇ ਲਗਾਤਾਰ ਜਿਹੜਾ ਹੈ ਕਿ ਉਹ ਜਾਰੀ ਹੈ, ਜਿਹੜਾ ਕਾਰਵਾਂ ਚੱਲਦਾ ਪਿਆ ਵਾ। ਇਸ ਵਕਤ ਤੁਸੀਂ ਜੋ ਤਸਵੀਰ ਦੇਖ ਪਾ ਰਹੇ ਹੋ, ਮੋਟਰਸਾਈਕਲ ਦੇ ਨਾਲ ਖੜੇ ਅੰਬਿਕਾ ਸੋਨੀਆ ਨੇ, ਸਿੰਗਲ ਸੋਲੋ ਰਾਈਡਰ ਨੇ ਅੰਬਿਕਾ ਸੋਨੀਆ।
ਬਾਈਕ ਤੋਂ ਦੇਖ ਕੇ ਤੁਹਾਨੂੰ ਪਤਾ ਲੱਗ ਗਿਆ ਹੋਵੇਗਾ, ਹੈਲਮਟ ਹੈ ਨਾਲ, ਉਹਨਾਂ ਦੀ ਜੈਕਟ ਹੈ ਨਾਲ, ਹੋਰ ਗੇਅਰਸ ਨੇ ਉਹਨਾਂ ਕੋਲ। ਪ੍ਰੋਫੈਸ਼ਨਲ ਰਾਈਡ ਕਰਦੇ ਨੇ। ਵਿਸਤਾਰ 'ਚ ਮੈਂ ਤੁਹਾਨੂੰ ਦੱਸ ਦਿਆਂ ਕਿ ਜਿੱਥੇ ਆਮ ਲੋਕ ਅੱਜ ਦੀ ਡੇਟ 'ਚ ਸੋਚਣ ਵਾਸਤੇ ਇੱਕ ਦੋ ਤਿੰਨ ਵਾਰੀ ਜਿਹੜਾ ਕਿ ਸੋਚ ਲੈਂਦੇ ਨੇ ਕਿ ਅਸੀਂ ਉੱਥੇ ਰਾਈਡ ਕਰਨੀ ਹੈ, ਉੱਥੇ ਲਦਾਖ ਤੱਕ ਜਿਹੜਾ ਹੈ ਕਿ ਅੰਬਿਕਾ ਸੋਨੀਆ ਜਿਹੜੇ ਨੇ ਕਿ ਉਹ ਇਕੱਲੇ ਰਾਈਡ ਕਰਕੇ ਆਏ ਨੇ। ਬਹੁਤ ਸਾਰੀਆਂ ਐਸੀਆਂ ਰਾਈਡਸ ਨੇ ਜਿੱਥੇ ਉਹ ਪਾਰਟਿਸਿਪੇਟ ਕਰ ਵੀ ਗਏ ਨੇ ਤੇ ਕਰਦੇ ਵੀ ਪਏ ਨੇ। ਇਸ ਵਕਤ ਮੈਂ ਉਹਨਾਂ ਨਾਲ ਗੱਲ ਕਰਾਂਗਾ। ਮੈਡਮ ਜੀ ਆਇਆਂ ਨੂੰ PTC News ਤੇ।
Thank you sir, thank you so much for the P T C channel, thank you very much sir.
ਸਭ ਤੋਂ ਪਹਿਲਾਂ ਮੈਂ ਜਾਣਨਾ ਚਾਹਾਂਗਾ, ਇਹ ਸਫ਼ਰ ਸ਼ੁਰੂ ਕਦੋਂ ਹੁੰਦਾ ਵੈ ਕਿ ਅੰਬਿਕਾ ਹੁਣ ਮੋਟਰਸਾਈਕਲ ਦਾ ਹੈਂਡਲ ਜਿਹੜਾ ਆਪ ਫੜੇਗੀ ਤੇ ਉਹ ਘੁੰਮੇਗੀ?
ਐਕਚੁਅਲੀ ਸਰ, ਜਦੋਂ ਮੈਂ ਬਾਈਕ ਪਰਚੇਜ਼ ਕੀਤਾ ਤੇ ਉਦੋਂ ਫੈਮਿਲੀ ਦੇ ਵਿੱਚ ਵੀ ਪਤਾ ਸੀਗਾ ਕਿ ਇਹਨੂੰ ਬਾਈਕ ਰਾਈਡਿੰਗ ਦਾ ਸ਼ੌਂਕ ਹੈਗਾ ਹੈ।
ਜੀ।
ਅਸੀਂ ਸਾਰੇ ਜਾਣਦੇ ਹਾਂ ਕਿ ਕੋਵਿਡ ਦੇ ਦਿਨਾਂ ਦੇ ਵਿੱਚ ਅਸੀਂ ਸਾਰੇ ਕੁਝ ਨਾ ਕੁਝ ਨੇਚਰ ਦੇ ਨਾਲ ਮਤਲਬ ਕਿ ਲਗਾਵ ਕਰਨ ਲੱਗ ਗਏ ਸੀਗੇ।
ਜੀ।
ਔਰ ਮੈਂ ਵੀ ਨੇਚਰ ਕੈਂਪਿੰਗ ਬਹੁਤ ਪਹਿਲਾਂ ਵੀ ਕੀਤੀ ਹੋਈ ਹੈ।
ਹੂੰ
ਕੁਝ ਕੋਵਿਡ ਦੇ ਵਿੱਚ ਮੈਂ ਆਪਣੀਆਂ ਰਿਸਪੌਂਸਿਬਿਲਿਟੀਜ਼ ਤੋਂ ਫ੍ਰੀ ਸੀਗੀ।
ਹੂੰ
ਫੈਮਿਲੀ ਦੇ ਵਿੱਚ ਮੇਰਾ ਬੇਟਾ ਕੈਨੇਡਾ ਜਾ ਚੁੱਕਾ ਸੀਗਾ, ਉਹ ਆਪਣੀ ਉੱਥੇ ਜੌਬ 'ਤੇ ਸੀਗਾ ਤੇ ਕੁਛ ਇੱਕ ਜ਼ਿੰਮੇਵਾਰੀ ਮੇਰੀ ਇਹ ਖਤਮ ਸੀ ਕਿ ਬੇਟਾ ਸੈਟਲਡ ਹੈ।
ਹੂੰ ਬਿਲਕੁਲ ਠੀਕ ਹੈ।
ਉਸ ਤੋਂ ਬਾਅਦ ਮੇਰਾ ਆਪਣਾ ਬਿਜ਼ਨਸ ਮੈਂ ਕਲੋਜ਼ ਕਰ ਦਿੱਤਾ ਸੀ। ਫਿਰ ਬੇਟੇ ਨੇ ਵੀ ਇਨਕਰੇਜ ਕੀਤਾ ਕਿ ਮੰਮਾ, ਤੁਸੀਂ ਕੁਛ ਜੋ ਵੀ ਤੁਹਾਡੇ ਡ੍ਰੀਮਸ ਕੁਛ ਪੈਂਡਿੰਗ ਨੇ ਜਾਂ ਕੁਛ ਤੁਸੀਂ ਕਰਨਾ ਚਾਹੁੰਦੇ ਹੋ, ਕਰੋ। ਫਿਰ ਇਸੇ ਤਰ੍ਹਾਂ ਅਸੀਂ ਬਾਈਕ ਲਈ ਔਰ ਬਾਈਕ ਲੈਣ ਤੋਂ ਬਾਅਦ ਮੈਂ ਇਹ ਪਲਾਨ ਕੀਤਾ ਕਿ ਮੈਂ ਬਾਈਕ ਰਾਈਡ ਕਰੂੰਗੀ।
ਹੂੰ
ਫਿਰ ਮੈਂ ਬਾਈਕ ਰਾਈਡਿੰਗ ਦੇ ਵਿੱਚ ਮਤਲਬ ਜਿਸ ਤਰ੍ਹਾਂ ਬੀਇੰਗ ਅ ਫੀਮੇਲ ਮੈਂ ਬਾਕੀ ਫੀਮੇਲਸ ਦੇ ਨਾਲ ਕੰਟੈਕਟ ਕੀਤਾ। ਕੁਛ ਚੰਡੀਗੜ੍ਹ ਤੋਂ ਫੀਮੇਲ ਸੀਗੇ ਜਿਹੜੇ ਜਿਨ੍ਹਾਂ ਦੇ ਕੋਲ ਬਾਈਕ ਸੀਗੀ ਤੇ ਫਿਰ ਇਹ ਪਤਾ ਲੱਗਾ ਕਿ ਉਹ ਸਿਰਫ ਬ੍ਰੇਕਫਾਸਟ ਰਾਈਡ ਹੀ ਕਰਦੇ ਆ, ਮਤਲਬ ਕੋਈ ਟਾਰਗੇਟ ਰਾਈਡ ਜਾਂ one day stay, two day stay ਜਾਂ ਕੋਈ ਇੱਦਾਂ ਦੇ ਉਹਨਾਂ ਨੇ ਅਚੀਵਡ ਰਾਈਡ ਨਹੀਂ ਕੀਤੀਆਂ ਹੋਈਆਂ।
ਹੂੰ ਹੂੰ
ਤੇ ਮੈਨੂੰ ਬੀਇੰਗ ਅ ਪੰਜਾਬੀ ਮੈਨੂੰ ਇਹ ਲੱਗਾ ਕਿ ਮੇਰੇ ਕੋਲ ਇੱਕ ਮੌਕਾ ਹੈ ਕਿ ਪੰਜਾਬ ਦਾ ਮੈਂ ਨਾਮ ਆਲ ਇੰਡੀਆ ਜਾਂ ਹੋਰ ਕਿਤੇ ਕਿਸੇ ਵੀ ਪਲੇਟਫਾਰਮ 'ਤੇ ਵਧੀਆ ਤਰੀਕੇ ਨਾਲ ਰੱਖ ਸਕਦੀ ਹਾਂ।
ਹੂੰ
ਫਿਰ ਮੈਂ ਬਾਕੀ ਕਿਸੇ ਨੂੰ ਨਹੀਂ ਦੱਸਿਆ ਔਰ ਇੱਕ ਲੋਕਲ ਕਲੱਬ ਹੈ ਸਾਡਾ ਬੋਇਜ਼ ਦਾ, ਟਾਕ ਮੋਟੋ ਕਲੱਬ।
ਅੱਛਾ।
ਤੇ ਮੈਂ ਕਿਸੇ ਤਰੀਕੇ ਨਾਲ ਉਸ ਕਲੱਬ ਦੇ ਵਿੱਚ ਸ਼ਾਮਿਲ ਹੋਈ। ਉਹਨਾਂ ਦੇ ਕਲੱਬ ਦੇ ਜਿਹੜੇ ਇੰਚਾਰਜ ਨੇ, ਵਿਰਿੰਦਰ ਧੀਮਾਨ ਉਹਨਾਂ ਦਾ ਨਾਮ ਹੈ, ਲੱਕੀ ਸਰ, ਉਹਨਾਂ ਨੇ ਮੈਨੂੰ ਕਲੱਬ ਦੇ ਵਿੱਚ welcome ਕੀਤਾ। ਸਾਰਿਆਂ ਨੇ ਬਹੁਤ ਐਪਰੀਸ਼ੀਏਟ ਕੀਤਾ ਕਿ ਫਸਟ ਫੀਮੇਲ ਸਾਡੇ ਕਲੱਬ ਦੇ ਵਿੱਚ ਆਏ ਨੇ।
ਉਹੀ ਪੁੱਛਣ ਲੱਗਿਆ ਸੀ ਕਿ ਪਹਿਲਾਂ ਕੋਈ ਫੀਮੇਲ ਸੀਗੀ ਉਸ ਕਲੱਬ ਦੇ ਵਿੱਚ?
ਨਹੀਂ, ਉਸ ਕਲੱਬ ਦੇ ਵਿੱਚ ਕੋਈ ਫੀਮੇਲ ਨਹੀਂ ਸੀਗੇ, ਮਤਲਬ ਮੈਂ ਹੀ ਫਸਟ ਫੀਮੇਲ ਸੀਗੀ। ਸਾਰਿਆਂ ਨੇ ਬਹੁਤ ਕੋਆਪਰੇਟ ਕੀਤਾ ਤੇ ਉਹਨਾਂ ਨੇ ਇੱਕ ਰਾਈਡ ਪਲਾਨ ਕੀਤੀ ਸੀ ਥ੍ਰੀ ਡੇਜ਼ ਦੀ। ਫਸਟ ਰਾਈਡ ਸੀ ਮੇਰੀ ਉਹ ਜੰਜਾਲੀ ਵੈਲੀ ਮੰਡੀ ਦੇ ਕੋਲ, ਤੇ ਮੈਂ ਉਸ ਰਾਈਡ ਦੇ ਵਿੱਚ ਉਹਨਾਂ ਨੂੰ ਉਹਨਾਂ ਦੇ ਨਾਲ ਗਈ ਔਰ ਸਾਰਿਆਂ ਨੇ ਮੈਨੂੰ ਬਹੁਤ ਐਪਰੀਸ਼ੀਏਟ ਕੀਤਾ ਔਰ ਇਨਕਰੇਜ ਕੀਤਾ ਕਿ ਮੈਂ ਹੋਰ ਰਾਈਡ ਕਰ ਪਾਵਾਂ।
ਅੱਛਾ ਹੂੰ
ਉਹ ਰਾਈਡ ਦੇ ਨਾਲ ਮੇਰਾ ਵੀ ਝਾਕਾ ਖੁੱਲ੍ਹ ਗਿਆ ਤੇ ਉਸ ਤੋਂ ਬਾਅਦ ਫਿਰ ਮੈਂ ਵਾਪਿਸ ਆਈ ਤੇ ਮੈਂ ਖੁਦ ਹੀ ਇਹ ਡਿਸਾਈਡ ਕੀਤਾ ਕਿ ਮੈਂ ਆਲ ਇੰਡੀਆ ਰਾਈਡ ਕਰਾਂਗੀ।
ਹੂੰ ਹੂੰ।
ਕਿਉਂਕਿ ਸਾਊਥ ਦੇ ਵਿੱਚ ਕਈ ਲੋਕਾਂ ਨੇ ਕੇ ਟੂ ਕੇ ਰਾਈਡ ਕਹਿੰਦੇ ਨੇ ਉਹਨੂੰ ਰਾਈਡਿੰਗ ਕਮਿਊਨਿਟੀ ਦੇ ਵਿੱਚ, ਮਤਲਬ ਕਸ਼ਮੀਰ ਤੋਂ ਕੰਨਿਆਕੁਮਾਰੀ।
ਓਕੇ। ਕੰਨਿਆਕੁਮਾਰੀ, ਬਿਲਕੁਲ।
ਅਤੇ ਫਿਰ ਮੈਂ ਇੱਕ ਮੇਰੇ ਐਮ ਪੀ ਦੇ ਵਿੱਚ ਛੋਟਾ ਜਿਹਾ ਇੱਕ ਇਵੈਂਟ ਸੀਗਾ, ਉੱਥੇ ਮੈਨੂੰ ਹੋਰ ਰਾਈਡਰਸ ਵੀ ਮਿਲੇ ਇੱਕ। ਉਸ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਇਨ ਟੱਚ ਸੀ ਰਾਈਡਿੰਗ ਕਮਿਊਨਿਟੀ ਦੇ ਨਾਲ, ਅਤੇ ਐਮ ਪੀ ਤੋਂ ਸੀਗੇ ਉਹ ਰਾਈਡਰ, ਅਤੇ ਉਹਨਾਂ ਨੇ ਮੈਨੂੰ, ਮੈਂ ਉਹਨਾਂ ਨਾਲ ਡਿਸਕਸ ਕੀਤਾ ਕਿ ਸਰ, ਮੈਂ ਇੱਦਾਂ ਰਾਈਡ ਪਲਾਨ ਕਰ ਰਹੀ ਹਾਂ।
ਹੂੰ। ਅੱਛਾ।
ਫਿਰ ਮੈਂ ਪੇਪਰ ਪੈਨ 'ਤੇ ਪੂਰਾ ਇੰਡੀਆ ਦਾ ਪਲਾਨ ਕੀਤਾ ਵੀ ਕਿੱਥੇ ਸਟੇਅ ਕਰਨਾ ਹੈ, ਕੀ ਚੀਜ਼ਾਂ ਰਿਕੁਆਇਰਡ ਨੇ, ਕੀ ਵੈਦਰ ਮੈਨੂੰ ਡਿਸਟਰਬੈਂਸ ਕਰੇਗਾ, ਮਸ਼ੀਨਰੀ 'ਚ ਕੀ ਪ੍ਰੋਬਲਮ ਆ ਸਕਦੀ ਹੈ।
ਹੂੰ।
ਮਤਲਬ ਉਹ ਸਾਰਾ ਕੁਝ ਪੇਪਰ ਪਲਾਨ 'ਤੇ ਮੈਂ ਪਲਾਨ ਕਰਦੀ ਹੋਈ ਉਸ ਤੋਂ ਬਾਅਦ ਆਪਣੀ ਰਾਈਡ ਪਲਾਨ ਕੀਤੀ।
ਹੂੰ।
ਆਲਮੋਸਟ ਮੈਨੂੰ ਪੰਦਰਾਂ ਤੋਂ ਵੀਹ ਦਿਨ ਲੱਗੇ ਉਹਨੂੰ ਪੇਪਰ ਪਲਾਨ ਕਰਨ ਲਈ, ਕਿਉਂਕਿ ਆਪਾਂ ਮੋਸਟਲੀ ਕਹਿ ਸਕਦੇ ਹਾਂ ਕਿ ਆਪਾਂ ਦਿੱਲੀ ਤੱਕ ਜਾਂਦੇ ਹਾਂ, ਦਿੱਲੀ ਤੋਂ ਬਾਅਦ ਆਗਰਾ ਵੀ ਦੇਖਿਆ, ਆਗਰਾ ਤੋਂ ਬਾਅਦ ਹੋ ਸਕਦਾ ਕਈ ਲੋਕਾਂ ਨੇ ਐਮ ਪੀ ਵੀ ਦੇਖਿਆ ਹੋਵੇ, ਪਰ ਉਸ ਤੋਂ ਬਾਅਦ ਜਿਹੜੀਆਂ ਚੀਜ਼ਾਂ ਆਉਂਦੀਆਂ ਨੇ ਬਾਕੀ ਕਰਨਾਟਕਾ, ਬੈਂਗਲੌਰ, ਔਨ ਰੋਡ ਬਹੁਤ ਰੇਅਰ ਲੋਕ ਨੇ ਜਿਹੜੇ ਉੱਥੇ ਤੱਕ ਗਏ ਹੋਣਗੇ।
ਅੱਛਾ। ਹੂੰ। ਹੂੰ।
ਔਰ ਬੀਇੰਗ ਅ ਫੀਮੇਲ ਜਾਣਾ, ਉਹ ਵੀ ਇਕੱਲਿਆਂ, ਔਰ ਤੁਹਾਡੇ ਕੋਲ ਇੰਨੀ ਹੈਵੀ ਬਾਈਕ ਹੈ, ਉਹ ਥੋੜ੍ਹਾ ਚੈਲੰਜਿੰਗ ਸੀਗਾ।
ਹੂੰ। ਮੈਂ ਉਹੀ ਹਾਂ, ਮੈਂ ਉਹੀ ਪੁੱਛਦਾ ਸੀ ਕਿ ਜਿਸ ਦਿਨ ਇਹ ਬਾਈਕ ਤੁਸੀਂ ਪਰਚੇਜ਼ ਵੀ ਕੀਤਾ, ਕਿਉਂਕਿ ਹੈਵੀ ਬਹੁਤ ਹੈ, ਆਮ ਲੋਕੀ ਤਾਂ ਪੰਜਾਬੀ 'ਚ ਕਹੀਏ ਕਿ ਜਿਹੜੇ ਇਨਫੀਲਡ ਮੋਟਰਸਾਈਕਲ ਨੇ ਉਹ ਆਮ ਬੰਦਾ ਜਿਹੜਾ ਕਿ ਨਹੀਂ ਲੈਂਦਾ।
ਹਾਂਜੀ, ਹਾਂ ਹਾਂ ਨਹੀਂ ਲੈਂਦਾ।
ਫਿਰ ਵੀ ਇਹ ਚੈਲੰਜ ਕਿਸ ਤਰੀਕੇ ਦੇ ਨਾਲ ਮੈਮ ਇਹ ਸਾਰੇ ਰਾਈਡਸ 'ਚ ਇਹ ਆਏ? ਤੇ ਖਾਸ ਤੌਰ 'ਤੇ ਜਿਹੜੀ ਤੁਸੀਂ ਗੱਲ ਵੀ ਆਖੀ, ਜਿਹੜਾ ਤੁਹਾਡਾ ਉਹ ਗਰੁੱਪ ਸੀਗਾ ਜਿਹਦੇ ਤੁਸੀਂ ਜੁਆਇਨ ਹੋਏ ਹੋ, ਉਹਨਾਂ ਨੇ ਪਹਿਲਾਂ ਪੁੱਛਿਆ ਕਿ ਫੀਮੇਲਸ, ਕਦੀ ਇੱਦਾਂ ਨਹੀਂ ਲੱਗਿਆ ਕਿ ਕੰਪੀਟ ਹੋਏਗਾ ਮਰਦਾਂ ਦੇ ਨਾਲ ਜਾਂ ਨਹੀਂ?
ਹਾਂਜੀ, ਬਿਲਕੁਲ।
ਕਿਉਂਕਿ
ਨਹੀਂ, ਮੈਨੂੰ ਕੁਛ ਆਪਣੇ 'ਤੇ ਬਹੁਤ ਜ਼ਿਆਦਾ ਵਿਸ਼ਵਾਸ ਵੀ ਸੀਗਾ।
ਹੂੰ।
ਜਿੱਦਾਂ ਹੁੰਦਾ ਨਾ ਕਿ ਜੇ ਤੁਸੀਂ ਆਪ ਵਿਸ਼ਵਾਸ ਰੱਖ ਕੇ ਕੋਈ ਕੰਮ ਕਰਦੇ ਹੋ ਤੇ ਦੂਸਰੇ ਲੋਕ ਤੁਹਾਡੇ ਨਾਲ ਚੱਲਦੇ ਨੇ, ਉਹ ਤੁਹਾਨੂੰ ਫਿਰ ਹੌਸਲਾ ਹੋਰ ਦਿੰਦੇ ਨੇ।
ਬਿਲਕੁਲ ਠੀਕ ਹੈ।
ਪਰ ਜੇ ਅਸੀਂ ਪਹਿਲਾਂ ਹੀ ਕਹਿ ਦਈਏ ਕਿ ਨਹੀਂ ਯਾਰ, ਇਹ ਤਾਂ ਮੇਰੇ ਕੋਲ ਚੱਲਣੀ ਨਹੀਂ ਹੈ, ਤੇ ਉਹ that was very wrong, ਕਿਉਂਕਿ ਤੁਹਾਨੂੰ ਸੈਲਫ ਮੋਟੀਵੇਸ਼ਨ ਬਹੁਤ ਜ਼ਰੂਰੀ ਹੈ।
ਹਾਂ, ਬਿਲਕੁਲ ਠੀਕ। ਚੱਲਣੀ ਨਹੀਂ ਹੈ। ਬਿਲਕੁਲ ਠੀਕ ਹੈ, ਉਹ ਆਣੀ ਵੀ ਆਪਣੇ ਕੋਲੋਂ ਹੀ ਹੈ।
ਉਹ ਤੁਹਾਨੂੰ ਕੋਈ ਹੋਰ ਨਹੀਂ ਕਹੇਗਾ ਕਿ ਤੁਸੀਂ ਜਾਓ, ਉੱਥੇ ਤੱਕ ਜਾਓ, ਮੈਂ ਤੁਹਾਡੀ ਸਪੋਰਟ ਕਰਾਂਗਾ, ਮੈਂ ਰਸਤੇ 'ਚ ਖੜ੍ਹੇ ਹੋਵਾਂਗਾ ਨਾ, ਇੱਦਾਂ ਦੀ ਗੱਲ ਨਹੀਂ ਹੁੰਦੀ।
ਹਾਂ। ਹੂੰ। ਹੂੰ।
ਆਲ ਇੰਡੀਆ ਰਾਈਡ ਦੇ ਵਿੱਚ ਫਿਰ ਜਦੋਂ ਮੈਂ ਕਸ਼ਮੀਰ ਤੋਂ ਚੱਲ ਕੇ ਕੰਨਿਆਕੁਮਾਰੀ ਪਹੁੰਚੀ, ਕੰਨਿਆਕੁਮਾਰੀ ਵੀ ਇਸੇ ਤਰ੍ਹਾਂ, ਕੰਨਿਆਕੁਮਾਰੀ ਵਿੱਚ ਇੱਕ ਪੁਲਿਸ ਸਟੇਸ਼ਨ ਸੀਗਾ, ਉੱਥੇ ਮੇਰੀ ਮਤਲਬ ਮੈਂ ਖੁਦ ਗਈ, ਉੱਥੇ ਮੇਰਾ ਕੋਈ ਨੋਨ ਨਹੀਂ ਸੀਗਾ, ਬਟ ਉੱਥੇ ਲੈਂਗੁਏਜ ਪ੍ਰੋਬਲਮ ਆ ਜਾਂਦੀ ਹੈ ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਹਿੰਦੀ ਨਹੀਂ ਸਮਝਦੇ।
ਹੂੰ। ਜੀ। ਹਾਂ, ਬਿਲਕੁਲ ਠੀਕ ਹੈ, ਬਿਲਕੁਲ।
ਫਿਰ ਉਹਨਾਂ ਦੇ ਨਾਲ ਕਮਿਊਨੀਕੇਟ ਕਰਕੇ ਉਹਨਾਂ ਨੇ ਵੀ ਮੈਨੂੰ ਇੱਕ ਲੈਟਰ ਹੈਡ ਦੇ ਉੱਤੇ ਪੂਰਾ ਲੈਟਰ ਬਣਾ ਕੇ ਦਿੱਤਾ ਕਿ ਮੈਮ ਆਏ ਨੇ, so and so I D ਹੈ, ਉੱਥੋਂ ਚੱਲੇ ਨੇ, ਇਸ ਟਾਈਮ 'ਤੇ ਸਾਡੇ ਕੋਲ ਪਹੁੰਚੇ ਨੇ।
ਹੂੰ।
ਉਹਨਾਂ ਨੇ ਵੀ ਮੀਡੀਆ ਨੂੰ ਬੁਲਾਇਆ ਔਰ ਮੇਰੀ ਇੱਕ ਪਹਿਚਾਣ ਬਣਾਈ।
ਮੈਡਮ, ਰਾਈਡ ਵੇਲੇ ਅਸੀਂ ਕਈ ਵਾਰੀ ਅਕਸਰ ਇਹ ਦੇਖਦੇ ਵੀ ਹਾਂ ਤੇ ਸੁਣਦੇ ਵੀ ਹਾਂ, ਤੁਹਾਨੂੰ ਟੈਕਨੀਕਲਿਟੀ ਸਮਝਣੀਆਂ ਪੈਂਦੀਆਂ, ਮਕੈਨੀਕਲ ਵਰਕ ਵੀ ਸਿੱਖਣਾ ਪੈਂਦਾ ਵੈ, ਤੇ ਉਸ ਚੀਜ਼ ਨੂੰ ਵੀ ਜਿਹੜਾ ਕਿ ਸ਼ੁਰੂਆਤ ਕੀਤੀ ਸਿੱਖਣ ਦੇ ਵਿੱਚ ਵੀ?
ਬਿਲਕੁਲ, ਬਿਲਕੁਲ। ਬਿਲਕੁਲ ਸਰ, ਜਦੋਂ ਮੈਂ ਲੌਂਗ ਸਫ਼ਰ 'ਤੇ ਜਾਣਾ ਹੁੰਦਾ, ਜਿੱਦਾਂ ਲੌਂਗ ਜਰਨੀ ਹੈ, ਕਿ ਜਿਸ ਤਰ੍ਹਾਂ ਜੇ ਤੇ ਆਪਾਂ ਹਾਈਵੇ 'ਤੇ ਜਾਂਦੇ ਹਾਂ ਅਤੇ ਅੱਜ ਕੱਲ੍ਹ ਆਰੀ ਦੇ ਤੁਹਾਨੂੰ ਹਰ ਕਿਤੇ ਹੈਲਪ ਮਿਲ ਜਾਂਦੀ ਹੈ।
ਹੂੰ। ਹੂੰ। ਬਿਲਕੁਲ ਠੀਕ ਹੈ।
ਰੋਡ ਸਾਈਡ ਅਸਿਸਟੈਂਟ ਇੱਕ ਜਿਸ ਤਰ੍ਹਾਂ ਇੰਸ਼ੋਰੈਂਸ ਹੈ, ਉਸ ਤਰ੍ਹਾਂ ਹੀ ਤੁਸੀਂ ਉਹ ਅਪਲਾਈ ਕਰ ਦਿੰਦੇ ਜੇ।
ਹੂੰ
ਤੁਹਾਨੂੰ ਕੋਈ ਪ੍ਰੋਬਲਮ ਆਈ ਹੈ ਕਿ ਜਿਹੜੀ ਤੁਸੀਂ ਨਹੀਂ ਸੋਲਵ ਕਰ ਸਕਦੇ ਜਾਂ ਲੋਕਲ ਮਕੈਨੀਕਲ ਕੋਲ ਨਹੀਂ ਹੋਈ, ਤਾਂ ਉਹ ਤੁਹਾਡੀ ਆ ਕੇ ਹੈਲਪ ਕਰਦੇ ਨੇ।
ਹੂੰ
ਬਟ ਐਜ਼ ਸੱਚ ਅੱਜ ਤੱਕ ਮੈਨੂੰ ਕੋਈ ਜ਼ਰੂਰਤ ਨਹੀਂ ਪਈ, ਕਿਉਂਕਿ ਬਾਈਕ ਜਦੋਂ ਮੈਂ ਰਾਈਡ 'ਤੇ ਸਟਾਰਟ ਕਰਦੀ ਹਾਂ, ਰਾਈਡ 'ਤੇ ਜਾਣਾ, ਅਤੇ ਉਦੋਂ ਮੈਂ ਬਾਈਕ ਫੁੱਲੀ ਮੇਨਟੇਨ ਕਰਵਾਉਣਾ ਹੁੰਦਾ ਹੈ ਆਪਣੇ ਜਿਹੜਾ ਵੀ ਕਲੋਜ਼ ਮੇਰੇ ਨੀਅਰੈਸਟ ਹੈਗਾ ਆਰੀ ਦਾ ਸ਼ੋਰੂਮ।
ਹੂੰ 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 ਹੂੰ
ਉਸ ਤੋਂ ਬਾਅਦ ਫਿਰ ਇਹ ਹੈ ਕਿ ਜਦੋਂ ਮੇਰਾ ਬਾਈਕ ਦੋ ਤਿੰਨ ਹਜ਼ਾਰ ਚੱਲ ਗਿਆ, ਉਸ ਤੋਂ ਬਾਅਦ ਇਹਦੀ ਫਿਰ ਕੰਪਲੀਟ ਚੈੱਕਅਪ ਮੈਂ ਕਿਤੇ ਨਾ ਕਿਤੇ ਕਰਵਾ ਲੈਂਦੀ ਹਾਂ।
ਬਿਲਕੁਲ ਠੀਕ ਹੈ।
ਉਸ ਤੋਂ ਬਾਅਦ ਟੈਂਪਰੇਰੀ ਜਿਹੜੀਆਂ ਐਕਸੈਸਰੀਜ਼ ਨੇ, ਕਲਚ ਵਾਇਰ, ਐਕਸੀਲੇਟ ਵਾਇਰ, ਟਿਊਬ ਇਹਦਾ, ਹਾਂ, ਇਹ ਇਹ ਕਰਨਾ ਪੈਂਦਾ ਹੈ।
ਹੂੰ ਇਹ ਸਾਰਾ ਆਪ ਫਿਰ ਸਾਰਾ ਆਪ ਕਰਨਾ ਪੈਂਦਾ ਜਿਹੜਾ।
ਕਹਿ ਲਓ YouTube ਬਹੁਤ ਹੈਲਪ ਕਰਦਾ। ਤੁਸੀਂ ਉੱਤੇ ਵੀਡੀਓ ਦੇਖ ਲੈਂਦੇ ਜੇ, ਜਿਹੜੇ ਸਾਡੇ ਸੀਨੀਅਰ ਰਾਈਡਰਸ ਉਹਨਾਂ ਨੇ ਪਾਈਆਂ ਹੁੰਦੀਆਂ।
ਬਿਲਕੁਲ ਠੀਕ ਹੈ। ਹਾਂ, ਬਿਲਕੁਲ ਠੀਕ ਹੈ।
ਪਲੱਗ ਦੀ ਪ੍ਰੋਬਲਮ ਆ ਸਕਦੀ ਹੈ, ਜੇ ਤੁਹਾਡੀ ਬਾਈਕ ਫਾਲ ਹੋ ਗਈ ਤੇ ਸਮ ਟਾਈਮ ਜਿਹੜਾ ਲੈਗ ਗਾਰਡ ਹੈ ਉਹ ਮਤਲਬ ਕਿ ਥੋੜ੍ਹਾ ਜਿਹਾ ਵੇਰੀ ਕਰ ਜਾਂਦਾ।
ਹੂੰ ਹੂੰ ਬਿਲਕੁਲ ਠੀਕ ਹੈ।
ਬਟ ਅਜੇ ਤੱਕ ਮੈਨੂੰ ਕੋਈ ਇੰਨੀ ਮੇਜਰ ਪ੍ਰੋਬਲਮ ਨਹੀਂ ਆਈ।
ਮੇਜਰ ਪ੍ਰੋਬਲਮ ਨਹੀਂ ਹੈ। ਅੱਛਾ, ਹੁਣ ਮੇਰਾ ਅਗਲਾ ਸਵਾਲ ਹੈ, ਰਾਈਡ ਕਰਦਿਆਂ ਵਾਲੇ ਸਭ ਤੋਂ ਔਖੇ ਚੈਲੰਜ ਉਹ ਕਿਸ ਤਰੀਕੇ ਨਾਲ ਹੈ? ਤੇ ਕਿਤੇ ਨਾ ਕਿਤੇ ਲੱਗਿਆ ਨਹੀਂ ਕਿ ਡੋਲਣ ਦਾ ਕਿ ਇਹ ਕਿੱਥੇ ਮੈਂ ਪੰਗਾ ਲੈ ਲਿਆ ਜਾਂ ਕਿਤੇ ਇਸ ਤਰੀਕੇ ਦੇ ਨਾਲ?
ਨਹੀਂ, ਐਕਚੁਅਲੀ ਜਦੋਂ ਤੁਸੀਂ ਕੋਈ ਚੈਲੰਜ ਲੈ ਕੇ ਚੱਲਦੇ ਜੇ ਨਾ, ਜਿਸ ਤਰ੍ਹਾਂ ਮੈਂ ਰੀਸੈਂਟਲੀ ਇੱਕ ਰਾਈਡ ਕਰਕੇ ਆਈ ਹਾਂ, ਸਪੀਤੀ ਰਾਈਡ ਕਰਕੇ ਆਈ ਹਾਂ, ਹੈ ਨਾ।
ਹੂੰ ਅੱਛਾ।
ਸਪੀਤੀ ਦੇ ਵਿੱਚ ਇਹ ਸਭ ਨੂੰ ਹੀ ਪਤਾ ਹੈ, ਜਿਹੜੇ ਲੋਕੀ ਸਪੀਤੀ ਜਾਣਾ ਚਾਹੁੰਦੇ ਆ ਜਾਂ ਜਿਹੜੇ ਜਾ ਕੇ ਆਏ ਨੇ, ਕਿ Kaza to Manali it's very tough terrain, ਹੈ ਨਾ।
ਹੂੰ ਹੂੰ ਟਫ, ਬਿਲਕੁਲ ਠੀਕ ਹੈ।
ਉਹਦੇ ਵਿੱਚ ਇਹ ਹੈ ਕਿ ਟੂ ਹੰਡਰਡ ਕਿਲੋਮੀਟਰਸ ਆ ਔਰ ਉਹਦੇ ਵਿੱਚ ਤੁਹਾਨੂੰ ਵਾਟਰ ਕ੍ਰੋਸਿੰਗ ਵੀ ਮਿਲਣਗੀਆਂ ਨੀਅਰ ਅਬਾਊਟ ਫਿਫਟੀ।
ਹੂੰ
ਉਸ ਤੋਂ ਬਾਅਦ ਤੁਹਾਨੂੰ ਉੱਥੇ ਦੇ ਹਿਲਸ ਜਿਹੜੇ ਨੇ, ਉਹ ਇੰਨਾ ਕੁ ਰਸਤਾ ਹੈ, ਉਹ ਵੀ ਪੱਥਰਾਂ ਨਾਲ ਭਰਿਆ, ਇੱਕ ਮਿਸਟੇਕ ਔਰ ਤੁਸੀਂ ਖਾਈ ਵਿੱਚ।
ਹੂੰ ਹੂੰ
ਮਤਲਬ ਜਿਹੜੇ ਇੱਦਾਂ ਦੇ ਹੁੰਦੇ ਨੇ, ਬਟ ਉਹ ਤੁਹਾਨੂੰ ਜੇ ਤੁਸੀਂ ਉਹ ਕਰਦੇ ਹੋ, ਜੇ ਅੱਜ ਆਪਾਂ ਇਕੱਠੇ ਖੜ੍ਹੇ ਹਾਂ ਅਤੇ ਮੈਨੂੰ ਲੱਗਦਾ ਕਿ ਉਸ ਚੀਜ਼ ਦਾ ਰਿਵਾਰਡ ਮੈਨੂੰ ਬਾਅਦ 'ਚ ਮਿਲਦਾ ਹੈ।
ਹੂੰ ਜੀ,
ਇੰਡੀਆ ਰਾਈਡ ਜਿਹੜੀ ਕੀਤੀ ਸੀ, ਉਹ ਮੈਂ ਆਪਣੇ ਲਈ ਕੀਤੀ ਸੀਗੀ, ਬਟ ਉਹ ਬਾਅਦ ਵਿੱਚ ਪੰਜਾਬ ਦੀ ਇੱਕ ਆਵਾਜ਼ ਬਣ ਗਈ ਕਿ ਹੈ ਨਾ, ਪੰਜਾਬ ਤੋਂ ਇੱਕ ਫੀਮੇਲ ਬਾਈਕਰ ਹੈ ਕਿ ਜਿਹਨੇ ਆਲ ਇੰਡੀਆ ਰਾਈਡ, ਮਤਲਬ ਕਿ ਉਹਨੂੰ ਮੈਂ ਕਹਿ ਸਕਦੀ ਹਾਂ ਕਿ ਮੈਂ ਕਸ਼ਮੀਰ ਤੱਕ ਗਈ ਔਰ ਕਸ਼ਮੀਰ ਤੋਂ ਕੰਨਿਆਕੁਮਾਰੀ, ਕੰਨਿਆਕੁਮਾਰੀ ਤੋਂ ਫਿਰ ਵਾਪਸ ਮੈਂ ਰਾਊਂਡ ਟ੍ਰਿਪ ਕੀਤਾ, ਉਹ ਜਿਹੜਾ ਕਿ ਅੱਜ ਤੱਕ ਕਿਸੇ ਕਿਸੇ ਨੇ ਨਹੀਂ ਕੀਤਾ।
ਬਿਲਕੁਲ ਠੀਕ ਹੈ। ਹਾਂ। ਹੂੰ ਅੱਛਾ। ਕਿਸੇ ਨੇ ਨਹੀਂ ਕੀਤਾ।
ਮਤਲਬ ਚੈਲੰਜ, ਮਤਲਬ ਜਦੋਂ ਤੁਸੀਂ ਇੱਕ ਹਾਰਡ ਫੇਜ਼ ਚੋਂ ਨਿਕਲਦੇ ਜੇ ਤਾਂ ਤੁਹਾਨੂੰ ਅਚੀਵਮੈਂਟ ਵੀ ਤਾਂ ਹੀ ਮਿਲਦੀ ਹੈ।
ਹੂੰ ਹੂੰ
ਅਤੇ ਰਸਤੇ ਵੀ ਬਹੁਤ ਖਤਰਨਾਕ ਮਿਲਦੇ ਨੇ, ਇੱਦਾਂ ਦੀ ਗੱਲ ਨਹੀਂ ਹੈ ਕਿ ਆਰਾਮ।
<laughs>
ਜੀ ਟੀ ਰੋਡ ਜਿਹੜਾ ਹਾਈਵੇ, ਉਹ ਸਾਰੇ ਕਿਤੇ ਬਣਿਆ ਹੈ।
ਬਿਲਕੁਲ ਠੀਕ ਹੈ। ਸਰਪ੍ਰਾਈਜ਼ ਨਹੀਂ ਹੁੰਦੇ ਕਈ ਲੋਕ ਦੇਖ ਕੇ ਕਿ ਰਸਤੇ 'ਚ ਪੁੱਛਦੇ ਹੋਣਗੇ, ਮੈਡਮ ਸੈਲਫੀ ਲੈਣੀ ਹੈ ਮੈਡਮ?
ਬਹੁਤ ਸਮ ਟਾਈਮ ਸਮ ਟਾਈਮ ਮੇਰੇ ਪਿੱਛੋਂ ਕੁਛ ਰਾਈਡਰਸ ਲੰਘ ਰਹੇ ਨੇ ਜਾਂ ਕੋਈ ਪਬਲਿਕ ਲੰਘ ਰਹੀ ਹੈ, ਉਹ ਪਹਿਲਾਂ ਤਾਂ ਪਿੱਛੋਂ ਦੇਖਣਗੇ ਕਿ ਫੀਮੇਲ ਲੱਗਦੀ ਹੈ, ਬਾਲ ਤੋਂ ਜੱਜਮੈਂਟ ਕਰ ਲੈਂਦੇ ਨੇ।
ਹੂੰ
ਫਿਰ ਉਹ ਮਤਲਬ ਕੁਛ ਮੇਰੇ ਇੱਥੇ ਵੀ ਲਿਖਿਆ ਸੀਗਾ ਅੰਬਿਕਾ ਰਾਈਡਰ, ਉਹ ਮੈਂ ਰਿਮੂਵ ਕੀਤਾ ਹੋਇਆ।
ਹੂੰ
ਅਤੇ ਉਹ ਦੇਖ ਲੈਂਦੇ ਨੇ ਕਿ ਅੰਬਿਕਾ ਰਾਈਡਰ ਲੜਕੀ ਲੱਗਦੀ, ਫਿਰ ਉਹ ਸਟੋਪ ਕਰਦੇ ਆ ਨੈਕਸਟ ਸਟੇਸ਼ਨ। ਜੇ ਮੈਂ ਕਿਤੇ ਰੁਕੀ ਹਾਂ, ਉਹ ਪਿੱਛੋਂ ਆ ਰਹੇ ਨੇ, ਫਿਰ ਉਹ ਰੁਕਣਗੇ, ਮੈਮ ਅਸੀਂ ਤੁਹਾਨੂੰ ਕਦੋਂ ਦੇ ਦੇਖ ਰਹੇ ਸੀਗੇ ਅਤੇ ਮੈਮ ਤੁਸੀਂ ਕਿੱਥੋਂ ਆਏ?
ਹਾਂ
ਫਿਰ ਗੱਡੀ ਦਾ ਨੰਬਰ ਉਹਨਾਂ ਨੂੰ, ਮੈਂ ਕੋਸ਼ਿਸ਼ ਕਰਦੀ ਹਾਂ ਕਿ ਮੈਂ ਆਪਣੀ ਬਾਈਕ ਹੀ ਲੈ ਕੇ ਜਾਵਾਂ ਪਿੱਛੇ ਜਾਵਾਂ।
ਹੂੰ
ਸਮ ਟਾਈਮ ਆਰੀ ਵਾਲੇ ਆਪਣੀ ਬਾਈਕ ਵੀ ਪ੍ਰੋਵਾਈਡ ਕਰਦੇ ਨੇ, ਬਟ ਮੈਨੂੰ ਇਹ ਹੁੰਦਾ ਕਿ ਨਹੀਂ, ਮੇਰੇ ਪੰਜਾਬ ਦੀ ਪਹਿਚਾਣ ਹੈ,
ਹੂੰ ਮੇਰੇ ਪੰਜਾਬ ਦੀ ਪਹਿਚਾਣ ਹੈ, ਕਿਉਂਕਿ ਉੱਤੇ ਜਿਹੜਾ ਉਹ ਪੀਬੀ ਲੱਗਿਆ ਨੰਬਰ, ਉਹ ਤੇ ਪੰਜਾਬ ਦੀ ਪਹਿਚਾਣ ਹੀ ਹੈ।
ਨੰਬਰ ਲਿਖਿਆ। ਰੀਸੈਂਟ ਸਪੀਤੀ ਰਾਈਡ ਦੇ ਉੱਤੇ ਨਾ ਇੱਕ ਜਗ੍ਹਾ ਦੇ ਉੱਪਰ ਅਸੀਂ ਸ਼ ਸ਼ਤਰੂ ਕਰਕੇ ਇੱਕ ਜਗ੍ਹਾ ਆਉਂਦੀ, ਉੱਥੇ ਨਾ ਬਾਈਕਸ ਇੱਦਾਂ ਲਾਈਨ 'ਚ ਲੱਗੀਆਂ ਸੀ ਸਾਰੀਆਂ।
ਹੂੰ
ਅਤੇ ਉੱਥੋਂ ਇੱਕ ਮੇਲ ਪਰਸਨ ਆਉਂਦਾ ਮੇਰੇ ਕੋਲ ਅਤੇ ਮੇਰੇ ਕੋਲ ਨਹੀਂ ਆਉਂਦਾ, ਉਹ ਸਾਡੇ ਗਰੁੱਪ ਦੇ ਕੋਲ ਆ ਜਾਂਦਾ। ਉਹ ਕਹਿੰਦੇ ਵੀ ਮੈਨੂੰ ਦੱਸਿਓ ਵੀ ਕਿਹੜਾ ਬੰਦਾ ਆਇਆ ਹੋਇਆ ਜਲੰਧਰ ਤੋਂ। ਉਹ ਸਰ ਜਲੰਧਰ ਤੋਂ ਸੀਗੇ ਮੇਬੀ, ਉਹਨਾਂ ਦੇ ਕੋਲ ਫੋਰਚੂਨਰ ਸੀਗੀ ਅਤੇ ਉਹ ਆਪਣੇ ਫਰੈਂਡਸ ਦੇ ਨਾਲ ਆਏ ਹੋਏ ਸੀਗੇ ਅਤੇ ਉਹ ਜ਼ੀਰੋ ਏਟ ਨੰਬਰ ਦੇਖ ਕੇ ਉਹ ਸਰਚ ਕਰਨ ਲੱਗ ਪਏ ਅਤੇ ਫਿਰ ਮੇਰੇ ਨਾਲ ਦੇ ਕੋ ਰਾਈਡਰ ਸੀ, ਉਹਨਾਂ ਨੇ ਕਿਹਾ ਕਿ ਉਹ ਮੇਲ ਨਹੀਂ ਆ, ਮੈਡਮ ਬੈਠੀ ਆ।
ਅੱਛਾ ਜੀ। ਹੂੰ ਮੈਡਮ ਬੈਠੀ।
ਅਤੇ ਉਹ ਮੇਰੇ ਵੱਲ ਕਿੰਨੀ ਦੇਰ ਦੇਖਦੇ ਰਹੇ, ਕਹਿੰਦੇ ਮੈਡਮ ਤੁਸੀਂ ਬਾਈਕ ਤੁਹਾਡੀ ਤੁਸੀਂ ਉੱਥੋਂ ਲੈ ਕੇ, ਉਹਦੇ ਕੋਈ ਗੱਲ ਨਹੀਂ ਸੀ ਹੋ ਰਹੀ ਕਰਨ ਦੇ ਲਈ ਨਾ, ਮਤਲਬ ਕਿ ਉਹ ਖੁਦ ਸਰਪ੍ਰਾਈਜ਼ ਹੋ ਗਿਆ।
ਹਾਂ, ਬਿਲਕੁਲ।
ਉਹਨੇ ਮੇਰਾ ਫੋਨ ਨੰਬਰ ਲਿਆ, ਐਡਰੈਸ ਲਿਆ, ਆਪਣੇ ਬੱਚੇ ਸੀ ਉਹਦੇ ਨਾਲ, ਫੋਟੋਜ਼ ਲਈਆਂ ਅਤੇ ਉਹ ਮਤਲਬ ਜਿੰਨਾ ਅੱਛਾ ਮੈਨੂੰ ਲੱਗ ਰਿਹਾ ਸੀ, ਮੈਨੂੰ ਲੱਗਦਾ ਕਿ ਉਹਨਾਂ ਨੂੰ ਵੀ ਉਨਾ ਹੀ ਅੱਛਾ ਲੱਗ ਰਿਹਾ ਸੀਗਾ, ਉਹਨਾਂ ਨੂੰ ਖੁਸ਼ੀ ਹੋ ਰਹੀ ਸੀਗੀ।
ਹਾਂ। ਹੂੰ ਉਸ ਤੋਂ ਜ਼ਿਆਦਾ ਉਹਨਾਂ ਨੂੰ ਖੁਸ਼ੀ ਜਿਹੜੀ ਹੈ ਕਿ ਇਸ ਚੀਜ਼ ਦੀ ਹੁੰਦੀ ਹੈ। ਫੈਮਿਲੀ ਦਾ ਸਪੋਰਟ ਕਿਸ ਤਰੀਕੇ ਦੇ ਨਾਲ ਹੈ? ਕਿਉਂਕਿ ਹਾਲਾਂਕਿ ਤੁਸੀਂ ਪਹਿਲਾਂ ਜ਼ਰੂਰ ਇਹ ਗੱਲ ਕਹੀ ਹੈ ਕਿ ਬੇਟਾ ਕਹਿੰਦਾ ਕਿ ਮੰਮਾ, ਜੇ ਉਹ ਤੁਹਾਡੇ ਡ੍ਰੀਮਸ ਨੇ, ਉਹਨਾਂ ਨੂੰ ਪੂਰਾ ਕਰੋ।
ਬਿਲਕੁਲ ਬਿਲਕੁਲ। ਅ, ਬੇਟਾ ਐਕਚੁਅਲੀ ਜਿਸ ਤਰ੍ਹਾਂ ਕੈਨੇਡਾ ਆ, ਕੈਨੇਡਾ ਦੇ ਵਿੱਚ ਆਪਾਂ ਸਿਰਫ ਕਮਾਈ ਵੱਲ ਹੀ ਨਹੀਂ ਧਿਆਨ ਰੱਖਦੇ, ਜਿਹੜੇ ਐਕਚੁਅਲੀ ਕੈਨੇਡੀਅਨ ਹੈਗੇ ਨੇ, ਅਤੇ ਉਹਦੀ ਵੀ ਸੋਚ ਇੱਦਾਂ ਦੀ ਹੈ ਕਿ ਜ਼ਿੰਦਗੀ ਦਾ ਪਤਾ ਨਹੀਂ ਕਿੱਥੇ ਖਤਮ ਹੋ ਜਾਣੀ ਹੈ ਨਾ, ਅਤੇ ਆਪਣੇ ਜਿਹੜੇ ਡਰੀਮਸ ਹੈਗੇ ਆ ਆਪਾਂ ਨੂੰ ਕੰਮ ਦੇ ਨਾਲ ਨਾਲ ਹੀ ਪੂਰੇ ਕਰਨੇ ਚਾਹੀਦੇ ਆ।
ਹੂੰ ਬਿਲਕੁਲ ਠੀਕ। ਹੂੰ ਹੂੰ
ਉਹ ਖੁਦ ਵੀ ਲਾਈਕ ਕਰਦਾ ਕੈਂਪਿੰਗ, ਟਰੈਕਿੰਗ, ਸਵਿਮਿੰਗ, ਸਭ ਕੁਛ ਕਰਦਾ ਹੈ ਅਤੇ ਉਹ ਹਮੇਸ਼ਾ ਹੀ ਸਪੋਰਟ ਕਰਦਾ ਹੈ।
ਹੂੰ ਹੂੰ
ਔਰ ਹਸਬੈਂਡ ਨੂੰ ਵੀ ਬਹੁਤ ਪ੍ਰਾਊਡ ਫੀਲ ਹੁੰਦਾ ਹੈ। ਉਹ ਵੀ ਹਮੇਸ਼ਾ ਇਸੇ ਚੀਜ਼ 'ਚ ਜੇ ਜੇ ਮੈਂ ਕੋਈ ਡਿਸਾਈਡ ਕੀਤਾ ਹੈ, ਪਲਾਨ ਕੀਤਾ ਹੈ ਕਿ ਮੈਂ ਇੱਥੇ ਜਾ ਰਹੀ ਹਾਂ, ਅਤੇ ਉਹ ਕਹਿਣਗੇ ਹਾਂ ਠੀਕ ਹੈ।
ਜੀ।
ਉਹ ਵੀ ਮਤਲਬ ਹਮੇਸ਼ਾ ਇਹ ਪੁੱਛਦੇ ਹੀ ਹੈ ਕਿ ਕਿਸੇ ਚੀਜ਼ ਦੀ ਜ਼ਰੂਰਤ ਹੈ, ਕੋਈ ਸਪੋਰਟ ਚਾਹੀਦੀ ਹੈ ਜਾਂ ਕਿੱਦਾਂ, ਚਲੋ ਠੀਕ ਹੈ, ਆਪਣਾ ਧਿਆਨ ਰੱਖਣਾ ਬਸ।
ਹੂੰ ਜ਼ਿੰਮੇਵਾਰੀਆਂ ਬਹੁਤ ਹੁੰਦੀਆਂ ਇੱਕ ਮਹਿਲਾ ਦੇ ਉੱਤੇ, ਹਾਲਾਂਕਿ ਘਰ ਵੀ ਸੰਭਾਲਣਾ, ਬਾਹਰ ਵੀ, ਪਰ ਤੁਸੀਂ ਆਪਣੇ ਸ਼ੌਂਕ ਨੂੰ ਵੀ ਜਿਹੜਾ ਕਿ ਉਹ ਜ਼ਿੰਦਾ ਜ਼ਰੂਰ ਰੱਖਿਆ ਹੋਇਆ ਵਾ ਤੁਸੀਂ।
ਬਿਲਕੁਲ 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 ਬਿਲਕੁਲ। ਨਾਲ ਨਾਲ ਚਲਾ ਰਹੇ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹੋਰ ਵੀ ਤੁਹਾਨੂੰ ਕੋਈ ਮੈਮ ਰਾਈਡਰਸ ਮਿਲੀਆਂ ਨੇ, ਕੋਈ ਫੀਮੇਲਸ ਮਿਲੀਆਂ ਨੇ ਕਿ ਮੈਡਮ, ਅਸੀਂ ਵੀ ਤੁਹਾਡੇ ਨਾਲ ਜਾਣਾ ਚਾਹੁੰਦੇ ਹਾਂ, ਸਾਨੂੰ ਵੀ ਜਿਹੜਾ ਕਿ ਨਾਲ ਤੁਸੀਂ ਰੱਖੋ? ਬਹੁਤ ਸਾਰੀਆਂ ਇੱਦਾਂ ਦੀਆਂ ਵੀ ਚੀਜ਼ਾਂ ਹੋਈਆਂ ਹੋਣਗੀਆਂ, ਕਿਉਂਕਿ ਬਹੁਤ ਸਾਰੀਆਂ ਐਸੀਆਂ ਲੇਡੀਜ਼ ਹੋਣਗੀਆਂ, ਅਸੀਂ ਕਈ ਵਾਰ ਦੇਖਦੇ ਬਾਈਕਸ ਨੂੰ ਚਲਾਉਂਦੀਆਂ ਵੀ ਨੇ, ਸ਼ਹਿਰ 'ਚ ਵੀ ਕਿਤੇ ਨਾ ਕਿਤੇ ਦਿਖਾਈ ਜ਼ਰੂਰ ਦਿੰਦਾ।
ਹਾਂ, ਬਿਲਕੁਲ।
ਅਕਸਰ ਜਦੋਂ ਅਸੀਂ ਕਈ ਵਾਰ ਵੇਖਦੇ ਨਾ ਕਿ ਫੀਮੇਲ ਕੋਈ ਡਰਾਈਵ ਕਰਦੀ ਹੁੰਦੀ ਕਿਸੇ ਚੀਜ਼ ਨੂੰ ਜਾਂ ਉਹ ਬਾਈਕ 'ਤੇ ਹੋਵੇ, ਤੇ ਤਰ੍ਹਾਂ ਤਰ੍ਹਾਂ ਦੇ ਕਮੈਂਟ, ਉਹ ਬੀਬੀ ਆ ਗਈ ਸਾਹਮਣੇ, ਬਚ ਕੇ, ਬਚ ਕੇ, ਬਚ ਕੇ, ਉਹ ਬਹੁਤ ਸਾਰੇ ਨੇ ਇੱਕ ਟਰੋਲ ਹੁੰਦੇ ਆ, ਇੱਕ ਲੇਡੀਜ਼ ਨੂੰ ਲੈ ਕੇ ਬਣਾਇਆ ਹੁੰਦਾ, ਉਹਨਾਂ ਨੂੰ ਕੀ ਜਵਾਬ ਦਿੰਦੇ ਹੋ?
ਹੂੰ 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 ਬਿਲਕੁਲ ਬਿਲਕੁਲ, ਸਹੀ ਗੱਲ।
ਕਿਉਂਕਿ ਤੁਸੀਂ ਇੱਕ ਜਿੰਦੀ ਜਾਗਦੀ ਐਗਜ਼ਾਮਪਲ ਜਿਹੜੀ ਉਹ ਸੈੱਟ ਕਰਦੇ ਪਏ ਹੋ।
ਐਕਚੁਅਲੀ ਇੱਦਾਂ ਹੁੰਦਾ ਕਿ ਜਦੋਂ ਖਾਸ ਕਰਕੇ ਮੈਂ ਬਾਈਕ ਚਲਾ ਰਹੀ ਹਾਂ, ਮੇਰੀ ਇਹ ਬਾਈਕ ਨਾ ਮੇਰੀ ਇੱਕ ਪਹਿਚਾਣ ਬਣ ਚੁੱਕੀ ਹੈ।
ਹੂੰ ਬਿਲਕੁਲ ਠੀਕ ਹੈ।
ਜੇ ਕੋਈ ਇਸ ਬਾਈਕ ਨੂੰ ਹੋਰ ਵੀ ਲੈ ਕੇ ਜਾਏਗਾ ਨਾ, ਉਹਨੂੰ ਪਤਾ ਲੈਣਾ ਅੰਬਿਕਾ ਦੀ ਬਾਈਕ ਹੈ।
ਬਿਲਕੁਲ ਠੀਕ ਹੈ
ਅਤੇ ਮੈਨੂੰ ਉਹ ਜ਼ਿੰਮੇਵਾਰੀ ਬਹੁਤ ਤਰੀਕੇ ਨਾਲ ਨਿਭਾਉਣੀ ਪਏਗੀ, ਜਿਹੜੀ ਮੇਰੀ ਇੱਕ ਇਮੇਜ ਸੁਸਾਇਟੀ ਹੈ।
ਜੀ। ਹੂੰ
ਮਤਲਬ ਜੇ ਮੈਂ ਮਾਰਕੀਟ 'ਚ ਵੀ ਜਾ ਰਹੀ ਹਾਂ ਤਾਂ ਮੈਨੂੰ ਦਸ ਜਾਣੇ ਪਛਾਣ ਰਹੇ ਨੇ।
ਹੂੰ
ਉਸ ਚੀਜ਼ ਨੂੰ ਕੰਟੀਨਿਊ ਰੱਖਣ ਦੇ ਲਈ, ਆਪਣੀ ਇੱਕ ਇਮੇਜ ਨੂੰ ਬਰਕਰਾਰ ਰੱਖਣ ਦੇ ਲਈ ਮੈਂ ਹਮੇਸ਼ਾ ਰੂਲ ਰੈਗੂਲੇਸ਼ਨ ਜਿਹੜੇ ਨੇ ਉਹ ਫੋਲੋ ਕਰਦੀ ਹਾਂ, ਜ਼ਿੰਮੇਵਾਰੀ ਨਿਭਾਉਂਦੀ ਹਾਂ।
ਹੂੰ ਜ਼ਿੰਮੇਵਾਰੀ ਜਿਹੜੀ ਹੈ ਕਿ ਉਹ ਆਪਣੇ ਨਾਲ ਲੈ ਕੇ ਚੱਲਦੇ।
ਬਾਕੀ ਇਹ ਕਿ ਰੋਡ ਸਾਈਡ ਦੇ ਉੱਪਰ ਜੇ ਕੋਈ ਜਿਹਨੂੰ ਆਪਾਂ ਪੰਜਾਬੀ ਛਲਾਰੂ ਜੇ ਕਹਿ ਦਿੰਦੇ ਆ, ਹਨਾ, ਉਹ ਕੋਲੋਂ ਲੰਘਦੇ ਵੀ ਨੇ, ਉਹ ਦੇਖਦੇ ਵੀ ਨੇ, ਹੌਰਨ ਵੀ ਕਰਦੇ ਆ, ਕਈ ਵਾਰੀ ਤੇਜ਼ ਚਲਾਉਂਦੇ ਆ।
<laughs> ਹਾਂ, ਇਹ ਵੀ ਇੱਕ ਚੈਲੰਜ ਹੈ ਆਪਣੇ ਆਪ ਦੇ ਵਿੱਚ ਹੀ।
ਹਾਂ, ਅਤੇ ਆਪਾਂ ਸੋਬਰ ਜਿਹੀ ਸਪੀਡ ਰੱਖ ਕੇ ਚਲਾਈਦਾ, ਨਾਟ ਵੈਰੀ।
ਹੂੰ
ਜੇ ਤਾਂ ਹਾਈਵੇ ਤੁਹਾਨੂੰ ਹਾਲੀ ਖਾਲੀ ਮਿਲ ਰਿਹਾ, ਵਨ ਟਵੰਟੀ ਤੱਕ ਤੁਸੀਂ ਚਲਾਉਂਦੇ ਹੋ।
ਹੂੰ ਹੂੰ
ਜੇ ਭੀੜ ਹੈ, ਟਰੈਫਿਕ ਹੈ, ਉੱਥੇ ਤੁਸੀਂ ਆਪਣੇ ਆਪ ਨੂੰ ਵੀ ਸੇਵ ਕਰਨਾ, ਜਿਹੜੇ ਨਾਲ ਚੱਲ ਰਹੇ ਉਹਨਾਂ ਨੂੰ ਵੀ ਸੇਵ ਕਰਨਾ ਹੈ।
ਬਿਲਕੁਲ ਠੀਕ ਹੈ, ਉਹਨਾਂ ਨੂੰ ਵੀ ਸੇਵ ਕਰਨਾ ਹੈ, ਬਿਲਕੁਲ ਠੀਕ ਹੈ।
ਅਤੇ ਜਿਹੜੇ ਉਹ ਛਲਾਰੂ ਜਿਹੇ ਨਾਲ ਚੱਲਦੇ, ਉਹ ਕਿੰਨੀ ਦੇਰ ਚੱਲਣਗੇ? ਕਿਉਂਕਿ ਮੇਰੀ ਰਾਈਡ ਬਹੁਤ ਲੰਬੀ ਹੁੰਦੀ ਹੈ।
ਮੈਂ ਫਿਰ ਸਵਾਲ ਪੁੱਛਣਾ, ਛਲਾਰੂ ਦਾ ਨਾਮ ਤੁਸੀਂ ਕਿਉਂ ਵਰਤਦੇ ਕਿ ਕੋਈ ਇਹੋ ਜਿਹੀਆਂ ਹਰਕਤਾਂ ਵੀ ਕਰਦੇ ਨੇ?
ਨਹੀਂ, ਉਹ ਇਹੀ ਹੈ ਕਿ ਉਹਨਾਂ ਨੂੰ ਇੱਦਾਂ ਲੱਗਦਾ ਕਿ ਇੱਕ ਫੀਮੇਲ ਜਾ ਰਹੀ ਹੈ, ਹੈ ਨਾ, ਲੈ ਵੀ ਮੇਰੇ ਕੋਲ ਵੀ ਬਾਈਕ ਹੈਗੀ, ਮੈਂ ਚਲਾਉਣਾ ਚੰਗੀ ਤਰ੍ਹਾਂ, ਹੈ ਨਾ।
ਹਾਂ, ਮੈਂ ਚਲਾਉਣਾ।
ਉਹ ਚਲਾਈ ਜਾਣਗੇ, ਚਲਾਈ ਜਾਣਗੇ, ਬਟ ਐਟ the and ਉਹਨਾਂ ਨੂੰ ਲੱਗਦਾ ਹੀ ਲੱਗਦਾ ਬਹੁਤ ਦੂਰ ਜਾਣਾ ਆ, ਚੱਲ ਵੀ ਆਪਾਂ ਹੌਲੀ ਕਰ ਲਈਏ, ਹੈ ਨਾ।
ਹਾਂ, ਹੌਲੀ ਕਰਨੀ।
ਅਤੇ ਕੁਛ ਰਾਈਡਿੰਗ ਗੇਅਰਸ ਆਪਾਂ ਪਾਏ ਹੁੰਦੇ ਆ, ਰਾਈਡਿੰਗ ਗੇਅਰਸ ਦੇ ਨਾਲ ਸਾਨੂੰ ਡਿਸਟਰਬੈਂਸ ਘੱਟ ਹੁੰਦੀ ਆ।
ਹੂੰ ਇੱਕ ਚਾਅ ਸੀਗਾ ਕਿ ਰਾਈਡ ਕਰਨੀ ਕਰਨੀ ਹੈ ਬਾਈਕ ਦੀ।
ਨਹੀਂ, ਸ਼ੁਰੂ ਤੋਂ ਨਹੀਂ। ਇਹ ਜਦੋਂ ਮੈਂ ਰਾਈਡ ਕੀਤੀ ਹੈ, ਉਸ ਤੋਂ ਬਾਅਦ ਜਦੋਂ ਮੈਂ ਦੇਖਿਆ ਕਿ ਪੰਜਾਬ ਪਿੱਛੇ ਹੈ ਰਾਈਡਿੰਗ 'ਚ।
ਤੇ ਪਹਿਲੀ ਵਾਰੀ ਮੋਟਰਸਾਈਕਲ ਕਦੋਂ ਚਲਾਇਆ ਸੀਗਾ, ਜਦੋਂ ਅਹਿਸਾਸ ਹੋਇਆ ਇਸ ਗੱਲ ਦਾ?
ਆਪਣੀ ਬਾਈਕ ਨੂੰ ਸ਼ੁਰੂਆਤ ਵਿੱਚ ਮੈਨੂੰ ਲੱਗਦਾ ਏਟਥ ਐਂਡ ਨਾਈਨਥ ਦੇ ਵਿੱਚ ਹੋਵਾਂਗੀ ਮੈਂ ਉਦੋਂ।
ਨਹੀਂ, ਸ਼ੁਰੂਆਤ। ਤੇ ਬਾਈਕ ਕਿੰਨਾ ਦਾ ਸੀਗਾ ਉਹ?
ਐਕਚੁਅਲੀ ਪਾਪਾ ਦਾ ਹੀ ਸੀਗਾ ਬਾਈਕ, ਉਹ ਜਿਹੜਾ ਆਪਣਾ ਸਟੈਂਡਰਡ ਬਾਈਕ ਆਉਂਦਾ ਉਹੀ ਸੀਗਾ।
ਅੱਛਾ ਅੱਛਾ, ਉਹ ਵੀ ਆਰੀ ਦਾ ਹੀ ਸੀਗਾ, ਬੁਲੇਟ ਹੀ ਸੀਗਾ।
ਹਾਂਜੀ ਹਾਂਜੀ ਉਸ ਤਰ੍ਹਾਂ ਮੇਰੇ ਕੋਲ ਜਦੋਂ ਮੈਂ ਸਕੂਲ ਕਾਲਜ ਵੀ ਜਾਂਦੀ ਸੀ ਤੇ ਵੈਸਪਾ ਬਾਈਕ ਸਕੂਟਰ ਹੁੰਦਾ ਸੀਗਾ, ਅਤੇ ਉਹ ਵੀ ਗੇਅਰ ਵਾਲਾ ਹੁੰਦਾ ਸੀਗਾ, ਅਤੇ ਗੇਅਰਸ ਦੇ ਨਾਲ ਪਹਿਲਾਂ ਤੋਂ ਹੀ ਦੋਸਤੀ ਹੈਗੀ ਹੈ।
ਓਕੇ। ਹਾਂ। ਅੱਛਾ, <laughs> ਦੋਸਤੀ ਹੈ। ਚਲੋ, ਬਹੁਤ ਖੁਸ਼ੀ ਹੋਈ ਮੈਮ ਤੁਹਾਨੂੰ ਇਹ ਦੇਖ ਕੇ ਜੋ ਕਿ ਤੁਸੀਂ ਪੰਜਾਬ ਦਾ ਵੀ ਨਾਂ ਰੌਸ਼ਨ ਕਰਦੇ ਪਏ ਹੋ।
ਹਾਂਜੀ।
ਅਪੀਲ ਕੀ ਕਰਦੇ ਹੋ ਹੋਰ ਜਿਹੜੀਆਂ ਲੇਡੀਜ਼ ਅੱਗੇ ਆਉਣਾ ਚਾਹੁੰਦੀਆਂ ਨੇ ਤੇ ਖਾਸ ਕਰਕੇ ਯੂਥ?
ਲੇਡੀਜ਼ ਕਿਸੇ ਵੀ ਕੰਮ 'ਚ ਆਉਣ ਤੇ ਉਹ ਬਹੁਤ, ਵੈਸੇ ਅੱਜ ਕੱਲ੍ਹ ਤਾਂ ਇਹ ਕਹਿਣਾ ਮਤਲਬ ਗਲਤ ਹੋਏਗਾ ਕਿ ਲੇਡੀਜ਼ ਕਿਸੇ ਕੰਮ 'ਚ ਵੀ ਪਿੱਛੇ ਨੇ।
ਹੂੰ ਬਿਲਕੁਲ ਠੀਕ ਹੈ।
ਬਹੁਤ ਟਾਰਗੇਟ ਇਹੋ ਜਿਹੇ ਰੱਖੇ ਹੋਏ ਨੇ ਉਹਨਾਂ ਨੇ, ਸੈੱਟ ਕੀਤੇ ਹੋਏ ਨੇ, ਜਿਹਦੇ ਵਿੱਚ ਉਹ ਅੱਗੇ ਆ ਰਹੀਆਂ ਨੇ ਅਤੇ ਹਰ ਇੱਕ ਫੀਲਡ 'ਚ ਜਾ ਰਹੀਆਂ ਨੇ।
ਹਾਂ। ਹੂੰ ਬਿਲਕੁਲ ਠੀਕ ਹੈ
Due to age, I am forty six, forty seven, going to be forty seven in December.
ਜੀ। ਜੀ,
ਅਤੇ ਮਤਲਬ ਸਾਨੂੰ ਹਰ ਇੱਕ ਚੀਜ਼ ਨੂੰ ਸੈਟਡ ਰੱਖਣ ਦੇ ਲਈ ਪਹਿਲਾਂ ਆਪਣੇ ਆਪ ਨੂੰ ਸੈੱਟ ਰੱਖਣਾ ਪਏਗਾ, ਫਿਰ ਉਸ ਤੋਂ ਬਾਅਦ ਆਪਾਂ ਜੋ ਵੀ ਪਲਾਨ ਕਰਾਂਗੇ, ਜੇ ਤੁਸੀਂ ਹੰਡਰਡ ਪਰਸੈਂਟ ਸ਼ੋਰ ਹੋ ਤਾਂ ਤੁਸੀਂ ਹਰ ਇੱਕ ਟਾਰਗੇਟ ਅਚੀਵ ਕਰ ਸਕਦੇ ਹੋ।
ਬਿਲਕੁਲ ਠੀਕ, ਬਿਲਕੁਲ ਠੀਕ ਹੈ। Thank you so much ma'am, ਬਹੁਤ ਬਹੁਤ ਸ਼ੁਕਰੀਆ।
Thank you very much.
ਗੱਲਬਾਤ ਤੁਸੀਂ ਸੁਣੀ ਹੈ ਅੰਬਿਕਾ ਸੋਨੀਆ ਹੋਰਾਂ ਦੀ, ਰਾਈਡ ਕਰਦੇ ਨੇ, ਸਿੰਗਲ ਰਾਈਡਰ ਨੇ ਪੰਜਾਬ ਦੇ, ਦੇਸ਼ 'ਚ ਨਾਂ ਰੌਸ਼ਨ ਕਰਦੇ ਪਏ ਨੇ। ਆਪਣੀ ਸਾਰੀ ਕਹਾਣੀ ਦੱਸੀ ਹੈ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਉਹ ਸ਼ੌਂਕ ਪਿਆ, ਤੇ ਖਾਸ ਤੌਰ ਤੇ ਜਿਹੜੀ ਗੱਲ ਦਾ ਅਸੀਂ ਪਹਿਲਾਂ ਵੀ ਸ਼ੁਰੂਆਤ ਤੋਂ ਜ਼ਿਕਰ ਕਰਦੇ ਪਏ ਸੀ ਕਿ ਮਹਿਲਾਵਾਂ ਜਿਹੜੀਆਂ ਕਿ ਅੱਜ ਕਿਸੇ ਵੀ ਫੀਲਡ 'ਚ ਜਿਹੜਾ ਕਿ ਪਿੱਛੇ ਨਹੀਂ ਹੈ, ਸੁਪਨੇ ਵੀ ਜੀ ਰਹੀਆਂ ਨੇ, ਤੇ ਨਾਲ ਹੀ ਖਾਸ ਵੀ ਗੱਲਾਂ ਆਖੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਖਾਸ ਤੌਰ ਤੇ ਬਾਈਕਸ ਚਲਾਉਣ ਲੱਗਿਆਂ ਤੇ ਸੜਕ ਤੇ ਕੋਈ ਵੀ ਵਾਹਨ ਚਲਾਉਣ ਲੱਗਿਆਂ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ। ਉਮੀਦ ਕਰਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਜੋ ਮੈਡਮ ਇਸ ਵਕਤ ਪੰਜਾਬ ਨੂੰ ਲੈ ਕੇ, ਪੰਜਾਬ ਦਾ ਨਾਂ ਰੌਸ਼ਨ ਕਰਨ ਨੂੰ ਲੈ ਕੇ ਜੋ ਅੱਗੇ ਵਧੇ ਹੋਏ ਨੇ, ਜ਼ਰੂਰ ਜਿਹੜਾ ਕਿ ਕਾਮਯਾਬ ਹੋਣ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰੋਮਿਸਿੰਗ, PTC News, ਜਲੰਧਰ।